ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਆਪਾਂ ਗਹਿਲ ਤੋਂ ਕਵਰ ਕਰਨ ਲੱਗੇ ਆ। ਬਾਈ ਬੇਅੰਤ ਕੋਲੇ ਪਹੁੰਚੇ ਆ। ਬਾਈ ਬੇਅੰਤ ਕੋਲੇ ਚੰਗੇ ਤੋਂ ਚੰਗਾ ਪਸ਼ੂ ਹੁੰਦਾ, ਘਰੇ ਵੀ ਕਾਫੀ ਪਸ਼ੂ ਆ ਤੇ ਬਰੀਡ ਤੇ ਬਾਈ ਕੰਮ ਕਰਦਾਗਾ, ਤੇ ਵਿੱਚ ਪਸ਼ੂ ਵੇਚਣ ਵਾਲੇ ਵੀ ਹੁੰਦੇ ਆ। ਬਾਈ ਕੋਲੇ ਗੱਲਬਾਤ ਸਾਰੀ ਕਰਾ ਦਾਂ ਕਦੋਂ ਸੂਈ ਆ ਤੇ ਸੂਈ ਸਵਾਈ ਤੁਹਾਨੂੰ ਝੋਟੀ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਬੇਅੰਤ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
94654 33210 ਜੀ।
33210। ਪਿੰਡ ਵੀਰ ਆਪਣਾ?
ਹਾਂਜੀ ਬਾਈ। ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਆਪਾਂ ਨੂੰ?
ਨੇੜੇ ਆਪਾਂ ਨੂੰ ਟੱਲੇਵਾਲ ਰਹਿ ਗਿਆ ਮੋਗਾ ਰੋਡ ਤੇ ਜੀ।
ਓਕੇ ਜੀ।
ਇੱਧਰ ਲੁਧਿਆਣੇ ਜ਼ਿਲ੍ਹੇ ਦਾ ਹਠੂਰ ਪਿੰਡ ਰਹਿ ਗਿਆ ਜੀ ਨੇੜੇ।
ਹਠੂਰ ਪਿੰਡ ਹੈਗਾ। ਓਕੇ ਜੀ, ਵਿਚਾਲੇ ਜੇ ਆ ਗਿਆ।
ਹਾਂਜੀ, ਵਿਚਾਲੇ ਆ ਜੀ।
ਓਕੇ, ਤੇ ਚੰਗਾ ਚੱਲੀ ਜਾਂਦਾ ਫਿਰ ਕੰਮ ਕਾਰ ਪਸ਼ੂਆਂ ਦੇ ਪਾਲਣ ਪੁਲਣ ਦਾ?
ਹਾਂਜੀ ਬਾਈ ਵਧੀਆ, ਆਪਣਾ ਬਰੀਡਿੰਗ ਤੇ ਚੱਲਦਾ ਬਾਈ ਕੰਮ।
ਓਕੇ
ਇਹਦਾ ਬਸ ਸ਼ੌਂਕ ਦਾ ਕੰਮ ਹੀ ਹੈ, ਕੋਈ ਚੰਗੀ ਮਿਲੇ ਕੋਈ, ਜਿਵੇਂ ਕੋਈ ਆਪਣਾ ਲਿਹਾਜੀ ਹੋਣਾ, ਇਹ ਆਪਾਂ ਨੇ ਪੂਰੀ ਲਿਹਾਜ਼ ਚੋਂ ਲਿਆਂਦੀ ਆ।
ਓਕੇ, ਤਾਂ ਹੀ ਗੈਪ ਪਾ ਕੇ ਮਹੀਨਾ ਦੋ ਮਹੀਨੇ ਤੋਂ ਕੋਈ ਪਸ਼ੂ ਆਉਂਦਾ ਹਨਾ।
ਹਾਂ, ਇਹਦੀ ਫੁੱਲ ਗਾਰੰਟੀ ਤੇ ਆਪਾਂ ਨੂੰ ਦਿੱਤੀ ਆ ਉਹਨਾਂ ਨੇ ਮੱਝ, ਚਾਹੇ ਕੋਈ ਆਪਣੇ ਨਾਲ ਬਿਆਨਾ ਕਰਕੇ ਦੁੱਧ ਦੀ ਵੀ ਗਾਰੰਟੀ ਹੋਊਗੀ, ਜਿਹੜੀ ਗੱਲ ਕਹਾਂਗੇ ਉਹ ਨਹੀਂ ਹੋਊ।
ਓਕੇ ਓਕੇ ਵੀਰੇ, ਵੱਡੇ ਸਾਈਜ਼ ਦੀ ਆ ਗਈ। ਤੇ ਕਦੋਂ ਕੁ ਸੂਪੀ ਬਾਈ ਇਹ?
ਹਾਂਜੀ ਹਾਂਜੀ। ਇਹ ਬਾਈ ਜੀ ਰਾਤ ਸੂਈ ਆ।
ਰਾਤ ਸੂਪੀ। ਕੀ ਦੇਗੀ ਬਾਈ ਇਹ?
ਇਹ ਮੇਲ ਕਾਫ ਆ ਜੀ।
ਮੇਲ ਕਾਫ ਕੱਟਾ ਦੇਗੀ।
ਹਾਂਜੀ,
ਤੇ ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਜੀ, ਓਰੀਜਨਲ।
ਤੀਜਾ ਸੂਆ ਸੂਪੀ।
ਹਾਂ,
ਕਿੰਨਾ ਕੁ ਫਿਰ ਮਿਲਣ ਵਾਲਾ ਦੁੱਧ ਦੂਜੇ ਸੂਏ ਦਾ ਰਿਹਾ ਜੇ ਆਪਣੀ ਲਿਹਾਜ਼ ਵਾਲੇ ਤੋਂ ਆਈ ਆ ਤਾਂ ਜੀ?
ਦੂਜੇ ਸੂਏ ਦਾ ਬਾਈ ਜੀ ਪੂਰਾ 13 ਕਿਲੋ ਦੁੱਧ ਦਿੱਤਾ ਉਹਨਾਂ ਦੇ ਦੱਸਣ ਮੁਤਾਬਕ।
ਵਧਾਊ ਕਿਲੋ ਐਤਕੀ।
14 ਕਿਲੋ ਦੁੱਧ ਦੇਣਾ ਚਾਹੀਦਾ, ਕਿਉਂ ਹੁਣ ਮੌਸਮ ਬਹੁਤ ਸੋਹਣਾ ਹੋਣਾ ਮੂਹਰੇ,
ਬਾਕੀ ਦਾ ਜਿਹੜਾ ਇਹਦਾ ਲੇਵਾ ਠੋਸ ਇੱਟਾਂ ਵਰਗਾ ਫਿੱਟ ਫਾਟ ਲੇਵਾ।
ਪੂਰੇ ਠੋਸ ਲੇਵੇ ਦੀ ਆ। ਹਾਂਜੀ
ਤੇ ਖੋਲੋ ਜਿਹੜਾ ਤੋਰਾ ਕਰਾਏ ਕੇ ਚੈੱਕ।
ਹਾਂ, ਓਕੇ ਜੀ, ਓਕੇ, ਬਿਲਕੁਲ ਫੁੱਲ ਗਾਰੰਟੀ ਹੋਊ।
ਜੇਰ ਜੱਪਾ ਕੰਪਲੀਟ ਹੋ ਗਈ ਵੀਰੇ? ਓਕੇ, ਜੇਰ ਜੱਪਾ ਕੰਪਲੀਟ। ਵੱਡੇ ਕੱਦ ਤੇ ਵੱਡੇ ਸਾਈਜ਼ ਦੀ ਆ ਗਈ। ਬਾਕੀ ਦੀ ਗੱਲ ਯਾਰ ਮੇਰੇ ਹਿਸਾਬ ਨਾਲ ਨਹੀਂ ਖੁੰਝੀ, ਜੱਜਮੈਂਟ ਤੁਸੀਂ ਆਪਦੀ ਆਪ ਕਰ ਲੈਣੀ ਆ। ਬਲੈਕ ਚ ਆ ਗਈ ਸਾਰੀ ਜੀ
ਬਹੁਤ ਕੂਨੀ ਮੱਝ ਆ ਜੀ।
ਤੇ ਵੱਡੇ ਸਾਈਜ਼ ਦੀ ਆ ਗਈ। ਰੇਟ ਨਹੀਂ ਵੱਡਾ ਹੋਣਾ ਐਡਾ ਜਿੱਡੀ ਮੱਝ ਝੋਟੀ ਵੱਡੀ ਆ। ਠੀਕ ਆ ਜੀ। ਆਹ ਦੇਖੋ ਥਣ ਭਾਂਡਾ ਨੇੜ ਤੋਂ ਕਰੋ ਚੈੱਕ, ਥੱਲੇ ਤੋਂ ਸਾਰੀ ਤੁਹਾਨੂੰ ਚੈੱਕ ਕਰਾ ਦਿਆਂਗੇ ਥੱਲੇ ਤੋਂ। ਤੇ ਆਉਣਾ ਤੁਸੀਂ ਆ ਕੇ ਆਪਦੀਆਂ ਧਾਰਾਂ ਮਾਰਨੀਆਂ, ਸਾਰੀ ਤਸੱਲੀ ਨਾਲ ਫਿਰ ਖਰੀਦਣੀ ਹੈਗੀ। ਆਹ ਦੇਖੋ ਜੀ, ਤੇ ਬਾਈ ਦਾ ਕੱਦ ਵੀ 6 ਫੁੱਟ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਠੀਕ ਹੈ ਜੀ। ਮੋੜ ਲਿਆ ਵੀਰੇ ਬੇਅੰਤ। ਆਹ ਦੇਖੋ ਜੀ, ਚੰਗੀਆਂ ਚੋਂ ਆ ਗਈ ਜੀ ਤਸੱਲੀ ਬਾਕਸ। ਬਾਈ ਕੋਲੇ ਪਸ਼ੂ ਹੁੰਦਾ ਹੈਗਾ ਕੋਈ ਇੱਕ ਅੱਧਾ ਕਿਤੇ। ਆਹ ਦੇਖੋ, ਬੱਚੇ ਦਾ ਜ਼ਰੂਰ ਕਰੂਗੀ ਥੋੜਾ ਜਿਹਾ। ਥਣ ਭਾਂਡਾ ਤੁਹਾਨੂੰ ਨੇੜ ਤੋਂ ਕਰਾਵਾਂਗੇ ਚੈੱਕ। ਆਹ ਦੇਖੋ ਥਣ ਹਵਾਨਾ ਇੱਕ ਨੰਬਰ ਥੱਲੇ ਦੀ। ਤੇ ਜ਼ਰੂਰ ਕਰਿਓ ਬਾਈ ਨਾਲ ਸੰਪਰਕ।
ਆ ਦੇਖੋ ਵੀਰੋ, ਬਾਈ ਉਦਾਂ ਹੀ ਬਹਿ ਗਿਆ, ਕੋਈ ਚੱਕਰ ਹੀ ਨਹੀਂ ਮੈਂ ਕਿਹਾ,
ਕੋਈ ਚੱਕਰੀ ਨਹੀਂ ਬਾਈ, ਜਿਵੇਂ ਮਰਜ਼ੀ ਬਹਿ ਯਾਰ।
ਕਿਉਂਕਿ ਪਹਿਲਾਂ ਧਾਰਾ ਧੁਰਾ ਮਾਰ ਕੇ ਵੀਰ ਨੇ ਵੇਖ ਲਈਆਂ। ਮੂੰਹ ਦਾ ਥਣਾ।
2.5-3 ਕਿਲੋ ਬੋਲਾ ਕੱਢਿਆ ਬਾਈ।
ਅੱਛਾ, ਪਿਆ ਸੀ ਨਾ ਬਾਲਟੀ ਚ ਆਪਾਂ ਦੇਖ।
ਹਾਂਜੀ ਹਾਂਜੀ,
ਦੂਜਾ ਜੋ ਮਾਰ ਵੀਰੇ
ਜਿਵੇਂ ਮਰਜ਼ੀ ਬੈਠ ਰਹੇ, ਫੁੱਲ ਗਾਰੰਟੀ ਬਾਈ, ਚਾਹੇ ਗਾਰੰਟੀ ਤੇ ਅਗਲੇ ਆਪਦੇ ਘਰੇ ਮੰਗਾ ਸਕਦਾ।
ਥੱਲਿਓਂ ਦਾ ਯਾਰ 100 ਦੀ 100 ਆ। ਓਕੇ ਜੀ, ਬਸ ਵੀਰੇ।
ਹਾਂ ਲਓ।
ਬਹਿਣ ਮੱਝ ਦਾ ਤੇਰੀ ਹੈਗੀ ਆ ਬਾਈ ਚੰਗੀ, ਤੇ ਰੇਟ ਦੱਸੋ ਇਹਦਾ ਕੀ ਆ ਗਿਆ, ਜਾਇਜ਼ ਜਿਹਾ ਬਸ ਦੱਸ ਦਿਓ ਜਿਹੜਾ ਲੈਣ ਦੇਣਾ।
ਹਾਂਜੀ, ਰੇਟ ਬਾਈ ਜੀ ਆਪਾਂ ਜਾਇਜ਼ ਹੀ ਕਰਾਂਗੇ, ਬਾਹਲੀ ਖਿੱਚੋ ਤਾਣ ਕਰਿਓ ਨਾ, ਮਾਨ ਤੁਹਾਡੇ ਚੈਨਲ ਦੇ ਥਰੂ ਆਪਾਂ ਫੁੱਲ ਤੱਕ ਕਰਾਂਗੇ ਮਾਨ ਤਾਣ।
ਓਕੇ ਜੀ,
ਹਾਂਜੀ, ਮੁੱਲ ਇਹਦਾ 1,25,000 ਰੁਪਏ ਜੀ, ਪੂਰਾ ਹੀ ਕਰ ਦਿਆਂਗੇ।
ਥੋੜਾ ਬਹੁਤਾ ਮਾਨਤਾਨ ਪੂਰੇ ਕਰ ਦਾਂਗੇ।
ਹਾਂਜੀ ਹਾਂਜੀ, ਇਹ ਨਹੀਂ ਗੱਲ ਕੋਈ ਘਰੇ ਚੋਣ ਵਾਲਾ ਬਾਈ ਪਰ ਯਾਦ ਰੱਖੂਗਾ ਵੀ ਮੱਝ ਦਿੱਤੀ ਸੀ।
ਓਕੇ ਜੀ, ਬਾਈ ਦਿਲ ਦਰਿਆ ਬੰਦਾ, ਕੋਈ ਉਹੋ ਜਿਹੀ ਗੱਲ ਯਾਦ ਰੱਖੋ, ਤਸੱਲੀ ਵਾਲਾ ਸੌਦਾ। ਓਕੇ ਜੀ, 1,25,000 ਤੁਹਾਡਾ ਮਾਨ ਹੋਊਗਾ ਜੇ ਰੋਕੇ ਕੰਮ।
ਹਾਂਜੀ ਹਾਂਜੀ, ਜੇਰ ਓਕੇ ਆ, ਭਰ ਦੀ ਗਾਰੰਟੀ ਆ, ਜੇਰ ਤੁਹਾਡੇ ਸਾਹਮਣੇ ਪਈ ਆ।
ਇਹੀ ਗੱਲਾਂ ਹੁੰਦੀਆਂ ਬਸ।
ਹਾਂਜੀ, ਦੁੱਧ 13-14 ਕਿਲੋ ਖੁੱਲਾ ਦਊਗੀ।
ਕੰਟੈਕਟ ਨੰਬਰ ਫੇਰ ਬੋਲੋ।
94654 33210 ਜੀ।
33210, ਜਰੂਰ ਬਾਈ ਨਾਲ ਕਰਿਓ ਸੰਪਰਕ।
ਹਾਂਜੀ, ਬੱਚਾ ਵੀ ਬਹੁਤ ਵੱਡਾ ਗਾ, ਕੋਹੇ ਨੂਰ ਦਾ ਜੀ, ਲక్ష్ਮੀ ਡੇਅਰੀ ਫਾਰਮ ਦੇ, ਬਹੁਤ ਵੱਡਾ ਬੱਚਾ।
ਬੱਚਾ ਦਿਖਾ ਦਈਏ, ਲਿਆਓ ਕੱਟਾ। ਓਕੇ, ਬਾਕੀ ਦੀ ਗੱਲ ਯਾਰ ਅੱਜ ਕੱਲ
ਦੇਖੋ ਜੀ,
ਬੱਚਾ ਕੱਟਾ ਹੋਵੇ ਜਾਂ ਕੱਟੀ ਹੋਵੇ ਚੰਗਾ ਹੀ ਰਹਿੰਦਾ ਹਨਾ।
ਆਹ ਦੇਖ ਲਓ ਜੀ, ਪੂਰਾ 2.5-3 ਫੁੱਟ ਕੱਦ ਹੋਊ ਬੱਚੇ ਦਾ।
ਜਮਾ ਜਮਾ ਜੀ।
ਜੇ ਕੱਟੀ ਹੁੰਦੀ ਫਿਰ ਤਾਂ ਕਿਆ ਬਾਤਾਂ ਹੀ ਸੀ।
ਓਕੇ ਜੀ, ਜਰੂਰ ਕਰਿਓ ਬਾਈ ਨਾਲ ਸੰਪਰਕ।
ਹਾਂਜੀ, ਬਹੁਤ।
ਪਿੰਡ ਗਹਿਲ ਤੋਂ ਆਪਾਂ ਵੀਡੀਓ ਕਵਰ ਕਰਕੇ ਹਟਿਆ। ਧੰਨਵਾਦ।